ਚੌਥਾ ਧਰਨਾ ਪਹਿਲਾਂ ਲੁਧਿਆਣੇ, ਜਲੰਧਰ, ਮੋਹਾਲੀ ਔਰ ਸਾਰੇ ਸ਼ਹਿਰਾਂ ਦੇ ਵਿੱਚ ਔਰ ਸਾਰੇ ਪੰਜਾਬ ਦੇ ਵਿੱਚ ਇਸ ਕਾਲੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅੱਜ ਪਟਿਆਲੇ ਸਾਡੇ ਸ਼ਹਿਰ ਵੀ ਅਸੀਂ ਧਰਨਾ ਲਾਇਆ, ਪੂਡਾ ਭਵਨ ਨੂੰ ਘੇਰ ਰਹੇ ਹਾਂ। ਹਜ਼ਾਰਾਂ ਏਕੜ ਸਾਡੇ ਜ਼ਿਲ੍ਹੇ ਚੋਂ ਸਾਡੇ ਜ਼ਮੀਨਾਂ, ਜਿਹੜੀਆਂ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ। ਅੱਜ ਸਵਾਲ ਭਗਵੰਤ ਮਾਨ ਸਾਹਿਬ ਅੱਗੇ ਹੈ ਕਿ ਤੁਸੀਂ ਕਹਿੰਦੇ ਸੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਜੀ ਦਾ ਮੁੰਡਾ, ਮੈਂ ਪਿੰਡਾਂ ਨਾਲ ਜੁੜਿਆ ਵਿਅਕਤੀ ਹਾਂ, ਪੰਜਾਬ ਨੂੰ ਪਿਆਰ ਕਰਨ ਵਾਲਾ। ਪਰ ਅੱਜ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਨੂੰ ਜੇ ਪਿਆਰ ਕਰਦੇ ਹੋ ਤਾਂ ਦਿੱਲੀ ਵਾਲਿਆਂ ਦੀ ਕਠਪੁਤਲੀ ਬਣ ਕੇ ਤੁਸੀਂ ਕਿਉਂ ਉਹਨਾਂ ਦੇ ਪ੍ਰੈਸ਼ਰ 'ਚ ਆ ਕੇ ਇਸ ਕਾਲੀ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਕਰ ਰਹੇ ਹੋ? ਜੇ ਤੁਹਾਡੇ 'ਚ ਥੋੜੀ ਜਿਹੀ ਵੀ ਗੈਰਤ ਹੈ ਔਰ ਥੋੜਾ ਜਿਹਾ ਵੀ ਤੁਸੀਂ ਪਿਆਰ ਕਰਦੇ ਹੋ ਪੰਜਾਬ ਨੂੰ, ਤਾਂ ਅਸਤੀਫਾ ਦੇ ਦਿਓ। ਬਹੁਤ ਵਧੀਆ ਫੈਸਲਾ ਪੰਜਾਬ ਦੇ ਲੋਕ ਮੰਨਣਗੇ ਕਿ ਭਗਵੰਤ ਮਾਨ ਨੇ ਪੰਜਾਬ ਲਈ ਸਟੈਂਡ ਲਿਆ। ਤੁਹਾਨੂੰ ਸਟੈਂਡ ਲੈਣਾ ਪੈਣਾ ਜੇ ਦਿੱਲੀ ਵਾਲੇ ਤੁਹਾਡੇ ਤੋਂ ਸੂਤ ਨਹੀਂ ਆਉਂਦੇ। ਜੇ ਸੂਤ ਨਹੀਂ ਆਉਂਦੇ, ਤੁਹਾਨੂੰ ਉਸ ਐਂਗਲ ਤੇ ਵੀ ਵੈਸੇ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ। ਔਰ ਕਾਂਗਰਸ ਪਾਰਟੀ ਨੇ ਮਨ ਬਣਾ ਲਿਆ ਕਿ ਉਹ ਕਿਸਾਨਾਂ ਦੇ ਨਾਲ ਹੈ। ਪੰਜਾਬ ਦੀ ਜਿਹੜਾ ਸੋਸ਼ਲ ਫੈਬਰਿਕ ਹੈ, ਉਹਨੂੰ ਖਰਾਬ ਕੀਤਾ ਜਾ ਰਿਹਾ ਹੈ, ਪੰਜਾਬ ਦੇ ਸਮਾਜਿਕ ਢਾਂਚੇ ਨੂੰ ਖਰਾਬ ਕੀਤਾ ਜਾ ਰਿਹਾ ਹੈ। ਕਿੱਥੇ ਜਾਣਗੇ ਲੋਕ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਪਿੰਡਾਂ 'ਚ? ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹਨਾਂ ਦੀ ਲੈਂਡ ਅਕਵਾਇਰ ਕਰਕੇ 20-20 ਸਾਲ ਕਿੱਧਰ ਜਾਓਗੇ ਪਤਾ ਨਹੀਂ ਲੱਗਣਾ। ਪਰ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ, ਜਿਹੜੇ ਕਾਮੇ ਨੇ, ਜਿਹੜੀ ਐਗਰੀਕਲਚਰਲ ਲੇਬਰ ਹੈ, ਉਹ ਕਿੱਥੇ ਜਾਊਗੀ? ਤੁਸੀਂ ਗਰੀਬਾਂ ਨੂੰ ਭੁੱਖੇ ਮਾਰਨ ਦਾ ਕੰਮ ਕੀਤਾ। ਇਸ ਪੂਲਿੰਗ ਪਾਲਿਸੀ ਨੂੰ ਤੁਸੀਂ ਵਾਪਸ ਲਓ, ਨਹੀਂ ਤਾਂ ਸੜਕਾਂ ਤੇ ਪੰਜਾਬ ਉਤਰਿਆ ਹੋਇਆ। ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਵਿੱਚ ਕਾਂਗਰਸ ਪਾਰਟੀ ਲਾਗੂ ਨਹੀਂ ਹੋਣ ਦਊਗੀ। ਔਰ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਹੈ, ਅਸੀਂ ਆਪਣੇ ਖੇਤ ਮਜ਼ਦੂਰਾਂ ਦੇ ਨਾਲ ਹੈ ਔਰ ਅਸੀਂ ਪੰਜਾਬ ਦੀ ਖਾਤਰ ਆਹ ਕਾਂਗਰਸ ਪਾਰਟੀ ਨੇ ਜਿਹੜਾ ਬੀੜਾ ਚੱਕਿਆ, ਕਾਂਗਰਸ ਪਾਰਟੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦਊਗੀ। ਪੰਜਾਬ ਸਰਕਾਰ ਮੁਰਦਾਬਾਦ।